ਮੈਂ جیہڑی گل کرن لگا وی اج کل لوک دھیاں نوں ਦਾਜ ਦੀ ਖਾਤਰ ਜਾਂ ਕਿਸੇ ਚੀਜ਼ ਦੀ ਖਾਤਰ ਮਾਰੀ ਜਾਂਦੇ ਨੇ। ਇਹ ਚੀਜ਼ ਦੀ ਸੇਧ ਦੇਣੇ। ਆਹ ਦੇਖੋ, ਇਹ ਮੇਰੀ ਪੋਤਰੀ ਛੋਟੀ, ਛੋਟੇ ਮੁੰਡੇ ਦੀ ਛੋਟੀ ਗੁੱਡੀ। ਤਾਂ ਇਹ ਨਿੱਕੀਆਂ ਨਿੱਕੀਆਂ ਨੂੰ ਮਾਂ ਪਿਓ ਪਾਲਦਾ, ਪਲੋਸਦਾ ਤੇ ਮੁੜ ਕੇ ਇਹਨੂੰ ਪੜ੍ਹਾਉਂਦਾ, ਫੇਰ ਇਹਨਾਂ ਨੂੰ ਅਗਲਾ ਪੂਰਾ ਜ਼ੋਰ ਲਾਉਂਦਾ ਵਿਆਹ ਕਰਨ ਤੇ। ਤੇ ਬਾਅਦ ਦੇ ਵਿੱਚ ਅਗਲਾ 2 ਮਿੰਟ ਨਹੀਂ ਲਾਉਂਦਾ, ਕਸੂਰ ਕੱਢ ਕੇ ਰੱਖ ਦਿੰਦਾ, ਫਲਾਨਾ ਜੀ ਢੀਂਕੜਾ। ਜਿਵੇਂ ਆਹ ਦੋ ਤਿੰਨ ਵਾਕਿਏ ਹੋਏ ਨੇ, ਬੜਾ ਦੁੱਖ ਲੱਗਾ ਉਹਨਾਂ ਚੀਜ਼ਾਂ ਨੂੰ ਵੇਖ ਕੇ। ਬਈ ਉਹਨਾਂ ਨੂੰ ਪੁੱਛੋ, ਜੇਹੜੇ ਪਲੋਸਦੇ ਨੇ, ਜੰਮ ਕੇ ਵੱਡੀਆਂ ਕਰਦੇ ਨੇ ਤੇ ਮੁੜ ਕੇ ਜਿਗਰ ਦੇ ਟੋਟੇ ਦਿੰਦੇ ਨੇ, ਉਹਨਾਂ ਨੂੰ ਪੁੱਛਣਾ ਚਾਹੀਦਾ। ਪਰ ਥੋੜ੍ਹਾ ਘਣਾ ਲੋਕਾਂ ਨੂੰ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ, ਸੰਜੋਗ ਕਰਨਾ ਦਾਜ ਤੋਂ। ਜੋ ਕਿਸੇ ਨੇ ਧੀ ਦੇ ਦਿੱਤੀ ਨਾ, ਉਹਨੇ ਮਗਰ ਨਹੀਂ ਕੁਛ ਵੀ ਰੱਖਿਆ, ਕੁਛ ਨਹੀਂ ਰੱਖਦਾ। ਉਦੋਂ ਪੁੱਛਣਾ ਚਾਹੀਦਾ ਜਦੋਂ ਅਗਲਾ ਘਰੋਂ ਧੀ ਤੋਰਦਾ ਨਾ। ਚਲੋ ਇਹਦਾ ਸੰਸਾਰ ਦੁਨੀਆ ਤੇ ਬਣਿਆ ਆਇਆ, ਲਿਆਂਦੀਆਂ ਗਾਂਹ ਦਿੱਤੀਆਂ, ਤਾਂ ਜੀਵਨ ਤੁਰਿਆ ਪਹਿਲੋਂ ਲੈ ਕੇ। ਪਰ ਨਹੀਂ, ਜੇਹੜੇ ਪਾਪੀ ਲੋਕ ਹੋ ਗਏ ਨੇ, ਜਿਵੇਂ ਇੱਕ ਨੇ ਪਿੱਛੇ ਧੱਕਾ ਮਾਰ ਕੇ ਤੇ ਸੁੱਟ ਦਿੱਤੀ ਨਹਿਰ 'ਚ, ਤੇ ਮੁੜ ਕੇ ਉਦਣ ਆਖੇ ਮੈਥੋਂ ਗਲਤੀ ਹੋ ਗਈ। ਇਹ ਕੋਈ ਖੰਡ ਮਿਸ਼ਰੀ ਤਾਂ ਹੈ ਨਹੀਂ ਕਿ ਵੀ ਜਿਹੜੀ ਤੂੰ ਕਹਿ ਤਾ ਮੈਥੋਂ ਗਲਤੀ ਹੋ ਗਈ। ਤੇ ਉਹਦੇ ਮਾਂ ਪਿਓ ਨੂੰ ਪੁੱਛੋ, ਜਿਨ੍ਹਾਂ ਜੰਮ ਕੇ, ਐਡੀਆਂ ਐਡੀਆਂ ਜੰਮ ਕੇ ਤੇ ਪਾਲ ਕੇ ਪਲੋਸ ਕੇ ਤੇ ਤੁਹਾਡੇ ਲੜ ਲਾ ਤੀਆਂ। ਤੇ ਤੁਸੀਂ 5 ਮਿੰਟ ਲਾਉਂਦੇ ਜੇ, ਕੋਈ ਫਾਹ ਦੇ ਦਿੰਦਾ, ਕੋਈ ਗਲ ਘੁੱਟ ਕੇ ਮਾਰ ਦਿੰਦਾ, ਕੋਈ ਤੜਫਾ ਕੇ। ਪਰ ਮੈਂ ਤਾਂ ਹੁਣ ਇੱਕ ਗੱਲ ਆਹਨਾ, ਸਰਕਾਰ ਨੂੰ ਕਾਨੂੰਨ ਇਹੋ ਜਿਹਾ ਸਖਤ ਬਣਾਉਣਾ ਚਾਹੀਦਾ ਧੀਆਂ ਦੇ ਹੱਕ ਦੇ ਵਿੱਚ। ਸਖਤ ਕਾਨੂੰਨ ਬਣਾਓ ਧੀਆਂ ਦੇ ਹੱਕ ਦੇ ਵਿੱਚ, ਵੀ ਜਿਹੜਾ ਕੋਈ ਵੀ ਇੱਦਾਂ ਧੀ ਨੂੰ ਕੋਈ ਵੀ ਮਤਲਬ ਨਜਾਇਜ਼ ਤੰਗ ਕਰੇ ਤਾਂ ਉਹਦੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ। ਬਾਕੀ ਗੱਲ ਇਹ ਆ, ਅਸੀਂ ਲੋਕ ਦਾਜ ਦੀ ਗੱਲ ਕਰਦੇ ਹਾਂ। ਕੀ ਯਾਰ ਲੋਕ ਦਾਜ ਦਾਜ, ਆਹ ਲੋਹਾ ਹੈ, ਲੋਹੇ ਦੀ ਖਾਤਰ ਧੀ ਭੈਣ ਮਾਰ ਦੇਣੀ, ਇਹ ਕਿੱਡੀ ਕੁ ਸਿਆਣਪ ਵਾਲੀ ਗੱਲ ਆ? ਬਹੁਤ ਵੱਡਾ ਜ਼ੁਲਮ ਤੇ ਬਹੁਤ ਵੱਡਾ ਪਾਪ ਹੈ ਇਹ ਧੀ ਦੇ। ਹੁਣ ਆਪਾਂ ਬੰਦਾ ਧੀ ਦੇ ਕੁੱਖੋਂ ਜਨਮ ਲਿਆ, ਐਡੇ ਐਡੇ ਯੋਧੇ, ਗੁਰੂ, ਸੂਰਮੇ ਜੰਮੇ ਨੇ, ਉਹਨਾਂ ਔਰਤਾਂ ਦੇ ਕੁੱਖੋਂ ਜਨਮ ਲਿਆ। ਜਿਹੜੀਆਂ ਸੱਸਾਂ ਬਣ ਕੇ ਤੇ ਇਹ ਕੰਮ ਕਰਾਉਂਦੀਆਂ ਨੇ, ਕਿਸੇ ਦਿਨ ਉਹ ਵੀ ਏਡੀਆਂ ਏਡੀਆਂ ਹੁੰਦੀਆਂ ਨੇ, ਉਹ ਵੀ ਏਡੀਆਂ ਏਡੀਆਂ ਹੁੰਦੀਆਂ ਨੇ। ਤੇ ਜਦੋਂ ਵੱਡੀਆਂ ਹੋ ਜਾਂਦੀਆਂ ਨੇ, ਮੁੜ ਕੇ ਅਗਾਂਹ ਮੁੰਡੇ ਜੰਮ ਪੈਂਦੇ ਨੇ, ਫਿਰ ਉਹ ਵੱਡੀਆਂ ਬਣ ਜਾਂਦੀਆਂ, ਫਿਰ ਉਹ ਸੱਸਾਂ ਬਣ ਜਾਂਦੀਆਂ। ਉਹਨਾਂ ਨੂੰ ਇਹ ਚੀਜ਼ਾਂ ਸੋਚਣੀਆਂ ਚਾਹੀਦੀਆਂ ਨੇ ਵੀ ਤੁਸੀਂ ਵੀ ਕਿਸੇ ਦਿਨ ਏਡੀਆਂ ਏਡੀਆਂ ਹੁੰਦੀਆਂ ਸੀ, ਹੈਂ। ਇਸ ਕਰਕੇ ਇਹ ਦੇਖ, ਹੁਣ ਜਦੋਂ ਆਈ ਦਾ ਤੇ ਉਦੋਂ ਆਉਂਦਿਆਂ ਨੂੰ ਅੱਗੋਂ ਭੱਜ ਕੇ ਮਿਲਣਾ ਇਹਨੇ, ਇਹਨਾਂ ਦੋ ਭੈਣ ਭਰਾਵਾਂ ਨੇ। ਇਸ ਕਰਕੇ ਥੋੜ੍ਹਾ ਜਿਹਾ ਨਾ, ਜਦੋਂ ਇਹ ਚੀਜ਼ਾਂ ਦੇਖੀ ਦੀਆਂ ਨਾ, ਦੁੱਖ ਆਉਂਦਾ ਵੀ ਲੋਕ ਕਿਹੜੇ ਥਾਂ ਨੂੰ ਤੁਰ ਪਏ ਨੇ। ਲੋਕਾਂ ਨੇ ਇੱਕ ਲੋਹਾ ਹੀ ਮੁੱਖ ਰੱਖ ਲਿਆ ਜਾਂ ਲੱਕੜ ਮੁੱਖ ਰੱਖ ਲਈ। ਇਹ ਚੀਜ਼ਾਂ ਮੁੱਖ ਨਹੀਂ ਰੱਖਣੀਆਂ ਚਾਹੀਦੀਆਂ। ਆਹ ਜਿਗਰ ਦੇ ਟੋਟੇ ਮੁੱਖ ਰੱਖਣੇ ਚਾਹੀਦੇ ਆ, ਜਿਗਰ ਦੇ ਟੋਟੇ। ਇਹ ਦੇਣੇ ਸੌਖੇ ਨਹੀਂ ਪਏ ਕਿਤੇ, ਹੈਂ। ਠੀਕ ਹੈ, ਇਹ ਮੇਰਾ ਜਿਗਰ ਦਾ ਟੋਟਾ, ਮੇਰਾ ਬੰਦਾ ਜਿਹਾ ਭੈਣ ਯਾਰ।